ਫਿਰੋਜ਼ਪੁਰ ਦੇ ਮੱਖੂ ਵਿੱਚ ਵੀਰਵਾਰ ਸ਼ਾਮ ਦਸ ਸਾਲ ਦੀ ਬੱਚੀ ਦੀ ਨਿਊ ਦੀਪ ਬੱਸ ਥੱਲੇ ਕੁਚਲੇ ਜਾਣ ਕਾਰਨ ਮੌਤ ਹੋਣ ਦੇ ਇਲਜ਼ਾਮ ਹੇਠ ਬੱਸ ਡਰਾਈਵਰ ਤੇ ਕੇਸ ਦਰਜ ਕਰ ਲਿਆ ਗਿਆ। ਵੀਰਵਾਰ ਸ਼ਾਮ ਘਟਨਾ ਤੋਂ ਬਾਅਦ ਗੁੱਸੇ 'ਚ ਆਏ ਲੋਕਾਂ ਨੇ ਸੜਕ ਤੇ ਬੱਚੀ ਦੀ ਲਾਸ਼ ਰੱਖ ਕੇ ਧਰਨਾ ਵੀ ਦਿੱਤਾ। ਸਥਾਨਕ ਐਸਪੀਡੀ ਵੱਲੋਂ ਕਾਰਵਾਈ ਦਾ ਭਰੋਸਾ ਮਿਲਣ ਤੋਂ ਬਾਅਦ ਧਰਨਾ ਚੁੱਕਿਆ ਗਿਆ। ਜ਼ਿਲ੍ਹਾ ਤਰਨਤਾਰਨ ਦੇ ਪਿੰਡ ਦਿਆਲਪੁਰ ਦੇ ਰਹਿਣ ਵਾਲੇ ਕਰੀਬ ਪੰਜਾਹ ਲੋਕ ਟਰੈਕਟਰ ਟਰਾਲੀ ਵਿੱਚ ਸਵਾਰ ਹੋ ਕੇ ਨਕੋਦਰ ਜਾ ਰਹੇ ਸੀ। ਰਸਤੇ 'ਚ ਆਰਾਮ ਕਰਨ ਲਈ ਰੁਕੇ। ਤੇਜ਼ ਰਫ਼ਤਾਰ ਬੱਸ ਨੇ ਅਚਾਨਕ ਟਰਾਲੀ ਕੋਲ ਖੜੀ ਦਸ ਸਾਲਾ ਬੱਚੀ ਨੂੰ ਕੁਚਲ ਦਿੱਤਾ, ਜਿਸ ਕਾਰਨ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ। ਪਿਛਲੇ ਛੇ ਦਿਨਾਂ 'ਚ ਨਿਊ ਦੀਪ ਬੱਸ ਵੱਲੋਂ ਹੋਈ ਅਜਿਹੀ ਦੂਜੀ ਦੁਰਘਟਨਾ ਹੈ। New Deep bus transport company Shiromani Akali Dal ਦੇ ਗਿੱਦੜਬਾਹਾ ਹਲਕਾ ਇੰਚਾਰਜ ਹਰਦੀਪ ਸਿੰਘ ਢਿੱਲੋਂ ਦੀ ਹੈ।
ਡਰਾਈਵਰ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਬੱਸ ਜਿਹੜੀ ਆ ਉਹ ਕਬਜ਼ਾ ਪੁਲਿਸ ਵਿੱਚ ਲਿੱਤੀ ਗਈ ਹੈ। ਧਰਨਾ ਜਿਹੜਾ ਉੱਥੇ ਲਾਇਆ ਸੀਗਾ, ਉਹ ਉਹਨਾਂ ਨੇ ਇਹੀ ਕਿਸੇ ਕਰਕੇ ਲਾਇਆ ਵੀ ਡਰਾਈਵਰ ਨੂੰ ਜਿਹੜਾ ਹੈਗਾ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ, ਜੋ ਕਿ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾ ਰਿਹਾ। ਉਹਨਾਂ ਨੂੰ ਵਿਸ਼ਵਾਸ ਦਿਵਾ ਕੇ ਧਰਨਾ ਉੱਥੋਂ ਉਠਾ ਦਿੱਤਾ।
ਤੇ ਸਾਈਡ ਮਾਰੀ ਪਹਿਲਾਂ ਤੇ ਮੁੜ ਕੇ ਕੁੜੀ ਡਿੱਗ ਗਈ ਹੈ ਤੇ ਫੇਰ ਮੁੜ ਕੇ ਜਦੋਂ ਕੀ ਨਾਲ ਦਾ ਹੀ ਆਪਣਾ ਭੱਜਣ ਲੱਗੀ, ਉੱਠ ਕੇ ਤੇ ਉਹਦੇ ਉੱਤੇ ਚੜਾਤੀ ਗੱਡੀ ਉਹਨੇ ਭਜਾਉਣ ਦਾ ਕਰਕੇ ਵੀ ਮੈਂ ਬੱਸ ਭਜਾ ਲੂੰਗਾ, ਤੇ ਕੁੜੀ ਥੱਲੇ ਆ ਗਈ।